ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਸਵਾਗਤ ਹੈ ਤੁਹਾਡਾ ਨਵੇਂ Blog 'ਚ। ਸੋ ਆਪਾਂ ਅੱਜ ਚੱਲੇ ਹਾਂ ਚੰਡੀਗੜ੍ਹ ਤੇ ਪਹਿਲਾਂ ਤਾਂ ਜਾ ਕੇ ਮਿਲਾਂਗੇ ਸਾਰੇ ਪੁਰਾਣੇ ਮਿੱਤਰਾਂ ਨੂੰ ਤੇ ਆਪਾਂ ਅੱਜ ਇੱਕ ਨਵੀਂ ਚੀਜ਼ ਲੈ ਕੇ ਆਉਣੀ ਆ। ਮੈਂ ਤੇ ਸੱਤਾ ਚੱਲੇ ਹਾਂ, ਸੱਤਾ ਯਾਨੀ ਕਿ ਸਤਵੰਤ ਕਾਲੇ ਕਾ, ਤੇ ਬਸ ਜਾ ਰਹੇ ਹਾਂ। ਨਿਕਲਦਾ ਮੈਂ ਘਰੋਂ, ਬਸ ਦੋ ਰੋਟੀਆਂ ਖਾ ਲਈਏ, ਬਸ ਫਿਰ ਨਿਕਲਦੇ ਹਾਂ ਤੇ ਜੁੜੇ ਰਹੋ Blog ਦੇ ਵਿੱਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਓ ਵੀ ਬਾਬਿਓ, ਮਿਲੋ ਫਿਰ ਸਤਵੰਤ ਸਿੰਘ ਨੂੰ। ਰੈਡੀ ਆ ਵੀ?
ਅੱਜ ਚੱਲੇ ਚੰਡੀਗੜ੍ਹ ਨੂੰ।
ਅੱਜ ਆਪਾਂ ਜਾ ਰਹੇ ਹਾਂ ਚੰਡੀਗੜ੍ਹ। ਬਸ ਚਾਹ ਦੀ ਘੁੱਟ ਘੁੱਟ ਪੀ ਲਈਏ ਤੇ ਫਿਰ ਤੁਹਾਨੂੰ ਮਿਲਾਉਣੇ ਆ ਸਾਰੇ ਚੰਡੀਗੜ੍ਹ ਵਾਲੇ ਪੁਰਾਣੇ ਮਿੱਤਰਾਂ ਨੂੰ ਤੇ ਦਿੰਦੇ ਆ ਚੰਡੀਗੜ੍ਹ ਗੇੜਾ ਛੇੜਾ। ਤੇ ਚਾਰ ਸੈਕਟਰ ਉੱਥੇ ਅੱਜ ਐਮ ਐਲ ਏ ਹਾਊਸ ਸੀ, ਐ ਨਹੀਂ ਪਤਾ ਸੀ ਅੱਜ ਸੀ ਐਮ ਹਾਊਸ ਵੀ ਜਾ ਆਈਏ। ਬਸ ਮਿਲਦੇ ਆ ਦੋਸਤੋ, ਗੱਲਾਂ ਬਾਤਾਂ ਹੀ ਜਾਰੀ ਰਹਿਣਗੀਆਂ। ਬਸ ਚਾਹ ਦੀ ਘੁੱਟ ਘੁੱਟ ਪੀ ਲਈਏ। ਲੈ ਵੀ ਚੱਲੀਏ, ਚੱਲ ਫਿਰ ਸ਼ੇਰਾ, ਚੱਲ ਵੀ ਮੱਲਾ। ਲੈ ਵੀ ਬਾਬੇ, ਹੋ ਤਾਂ ਅਸੀਂ ਅੱਜ ਲੇਟ ਹੀ ਗਏ, ਪਰ ਫਿਰ ਵੀ ਤੁਹਾਨੂੰ ਪਤਾ ਹੀ ਆ ਕੰਮਾਂ ਕਾਰਾਂ 'ਚ। ਉਹਦਾ ਕਹਿਣਾ ਜੱਟਾਂ ਦੇ ਜਵਾਕ ਹੌਲੀ ਹੌਲੀ ਉਹ ਤੁਰਦੇ ਨੇ, ਹੌਲੀ ਚੱਲ ਕਰਾਂ ਖਿੱਚਦੇ ਕਰਾਂ ਬਾਬਾ। ਲਓ ਜੀ ਬਾਬਿਓ, ਪਹੁੰਚ ਗਏ ਆਪਾਂ ਸਿਟੀ ਬਿਊਟੀਫੁਲ ਚੰਡੀਗੜ੍ਹ। ਲੈ ਵੀ ਸੱਤਿਆ, ਸਾਰੇ ਜ਼ਰੂਰੀ ਜ਼ਰੂਰੀ ਕੰਮ ਕਰੀਏ ਤੇ ਮਿਲੀਏ ਪੁਰਾਣੇ ਮਿੱਤਰਾਂ ਨੂੰ, ਪੁਰਾਣੀਆਂ ਯਾਦਾਂ। ਆ ਬਾਬੇ ਜਿਹੜਾ ਸੀ ਪੀ ਪਤਾ ਨਹੀਂ ਕਿਹੜਾ ਇਹਦਾ ਮਾਲ ਦਾ ਨਾਮ ਆ, ਸੀ ਪੀ ਨਾਈਨ ਪਤਾ ਨਹੀਂ ਕੀ ਆ। ਇੱਥੇ ਕੁਝ ਨਹੀਂ ਹੁੰਦਾ ਸੀ, ਦੇਖ ਲਓ ਕਿੰਨਾ ਸੋਹਣਾ ਸੋਹਣਾ ਮਾਲ ਬਣ ਗਿਆ ਹੁਣ ਇੱਥੇ। ਤੇ ਪਹੁੰਚ ਗਏ ਬਸ, ਮਿਰਜੇ ਬਾਈ ਹੁਣੀ ਆਉਂਦੇ ਨੇ ਤੇ ਫਿਰ ਘਰੇ ਜਾ ਕੇ ਪੀਵਾਂਗੇ ਚਾਹ। ਉਸ ਤੋਂ ਬਾਅਦ ਦੇ ਵਿੱਚ ਫਿਰ ਚੱਲਦੇ ਆ, ਫਿਰ ਤੁਹਾਨੂੰ ਸਾਰੀਆਂ ਚੰਡੀਗੜ੍ਹ ਦੀਆਂ ਪੁਰਾਣੀਆਂ ਯਾਦਾਂ ਕਰਾਂਗੇ ਤਾਜ਼ੀਆਂ। ਬਸ ਅੱਜ ਵਾਹਿਗੁਰੂ ਨੇ ਦਿਨ ਵੀ ਸੋਹਣਾ ਬਣਾਇਆ ਤੇ ਸਾਰਾ ਅੱਜ ਚੰਡੀਗੜ੍ਹ ਦਾ ਸਫ਼ਰ ਤੁਹਾਡੇ ਨਾਲ ਕਰਾਂਗੇ ਸਾਂਝਾ। ਆ ਜਾਓ ਫਿਰ, ਜੁੜੇ ਰਹੋ। ਸੋ ਲਓ ਜੀ ਸੱਜਣੋ, ਮੋਹਾਲੀ ਪਹੁੰਚ ਗਏ ਤੇ ਮੋਹਾਲੀ ਪਹੁੰਚੀਏ ਤੇ ਇਹ ਹੋ ਇਹ ਨਹੀਂ ਹੋ ਸਕਦਾ ਕਿ ਆਪਾਂ ਸੋਹਾਣਾ ਸਾਹਿਬ ਨਤਮਸਤਕ ਨਾ ਹੋਈਏ ਤੇ ਦਰਸ਼ਨ ਕਰਦੇ ਹਾਂ ਸਭ ਤੋਂ ਪਹਿਲਾਂ ਸੋਹਾਣਾ ਸਾਹਿਬ ਦੇ, ਬਾਕੀ ਸਭ ਬਾਕੀ ਸਾਰੇ ਕੰਮ ਬਾਅਦ ਚ, ਪਹਿਲਾਂ ਗੁਰੂ ਦੇ ਦਰਸ਼ਨ। ਆ ਜਾਓ ਜੀ।
ਸਭ ਪਿਆਰਿਆ ਸੱਚਿਆ ਦੀ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ। ਵਾਹਿਗੁਰੂ। ਨਾਨਕ ਮਨ ਤਨ ਕੇ ਦਾਨੋ ਕੇ ਉਸਨੇ ਅਸਰ ਪਿਆਸਰੇ।
ਸੋ ਲਓ ਜੀ, ਵਾਹਿਗੁਰੂ ਤੋਂ ਅੱਗੇ ਅਰਦਾਸ ਹੋ ਗਈ, ਦਰਸ਼ਨ ਮੇਲੇ ਹੋ ਗਏ ਸੋਹਾਣਾ ਸਾਹਿਬ ਦੇ। ਤੇ ਬਸ ਹੁਣ ਆਪਾਂ ਮਿਰਜ਼ਾ ਬਾਈ ਆ ਰਿਹਾ ਤੇ ਬਾਕੀ ਗੱਲਾਂ ਬਾਤਾਂ ਕਰਦੇ ਆ ਬਾਅਦ ਚ। ਮੈਨੂੰ ਕਾਲ ਆ ਗਈ ਤੇ ਬਾਕੀ ਜੁੜੇ ਰਹੋ Blog 'ਚ। ਆ ਜਾਓ ਜੀ। ਲਓ ਜੀ ਬਾਬੇ, ਪਹੁੰਚ ਗਏ ਮਿਰਜ਼ੇ ਬਾਈ ਕੋਲ।
ਤੁਸੀਂ ਆਓ ਫਿਰ ਨਾਲ ਹੀ।
ਵੀਰੇ ਆ ਗਏ।
ਤੁਸੀਂ ਬਹੁਤ ਮੁਸ਼ਕਲ ਆਏ ਹੋ ਸਾਡੇ ਕੋਲੇ। ਆਏ ਤੈਨੂੰ
ਮੁਸ਼ਕਲ ਹੈ। ਸਾਬੂ ਬਾਈ, ਸਾਬੂ ਬਾਈ ਆ ਜਾਓ।
ਆ ਗਏ, ਆ ਗਏ, ਆ ਗਏ।
ਆ ਗਏ ਸਾਬੂ ਬਾਈ, ਮਿਲੋ।
ਧੰਨ ਹਾਏ, ਠੀਕ ਹੈ, ਚੱਲੀਏ।
ਬਹੁਤ ਟਾਈਮ ਬਾਅਦ ਬਾਈ ਮਿਲਿਆ। ਆ ਗਏ, ਆ ਗਏ। ਲਓ ਜੀ, ਇਹ ਪੁਰਾਣੇ ਯਾਰ ਨੇ ਸਾਡੇ ਤੇ ਮਹਾਰਾਜ ਕਰੇ ਕਿਰਪਾ। ਬਹੁਤ ਟਾਈਮ ਬਾਅਦ,
ਠੀਕ ਹੋ? ਬਹੁਤ ਲੌਂਗ ਸਮੇਂ ਬਾਅਦ ਪਹੁੰਚ ਚੁੱਕੇ ਮੋਹਾਲੀ।
ਬਹੁਤ ਸਮੇਂ ਬਾਅਦ ਅੱਜ ਪੁਰਾਣੀਆਂ ਯਾਦਾਂ ਕਰਾਂਗੇ ਤਾਜ਼ੀਆਂ ਤੇ ਬਾਬਾ ਸੁੱਖ ਰੱਖੇ, ਹੁਣ ਬਸ ਮਿਲਦੀ ਰਹੀਏ।
ਹੁਣ ਤੁਸੀਂ ਹੁਣ ਪੈਗ ਨਹੀਂ ਲਾਉਂਦੇ,
ਅਸੀਂ ਹੁਣ ਪੈਗ ਨਹੀਂ ਲਾਉਂਦੇ ਤੇ ਮਾਹੌਲ ਬਣਾਵਾਂਗੇ ਕੋਈ ਨਾ ਵੀਰੇ, ਆਪਾਂ ਰੈੱਡ ਬੁੱਲ ਪੀ ਲਾਂਗੇ ਕੋਈ ਨਾ।
ਚਲੋ ਲਵਾ ਆਉਂਦੇ, ਮਾਹੌਲ ਬਣਾਵਾਂਗੇ ਉੱਥੇ ਤੁਹਾਡਾ।
ਤੇ ਬਸ ਹੁਣ ਮਿਰਜ਼ਾ ਬਾਈ ਜਿਵੇਂ ਜਿਵੇਂ ਕਹੂਗਾ ਆਪਾਂ ਉਵੇਂ ਉਵੇਂ ਕੰਮ ਕਰੀ ਜਾਵਾਂਗੇ ਕੁਛ ਨਾ ਕੁਛ।
ਚੱਲੀਏ ਬਸ ਹੁਣ ਆਪਾਂ ਹੁਣ ਕੰਮਾਂ ਤੇ ਹੀ ਆ, ਇਹਨਾਂ ਨੂੰ ਲੈ ਜਾਈਏ ਨਾਲ ਹੀ।
ਹਾਂ, ਮਹਾਰਾਜ ਸੁੱਖ ਰੱਖੇ। ਬਾ ਸਾਡੇ ਭਰਾ ਨੇ ਅੱਜ ਕੱਲ੍ਹ ਚੰਡੀਗੜ੍ਹ 'ਚ ਨਾ ਸਿੱਕਾ ਜਮਾ ਰੱਖਿਆ ਪੂਰਾ।
ਤੁਹਾਡੇ ਸਿਰ ਤੇ, ਭਰਾਵਾਂ ਦੇ ਸਿਰ ਤੇ ਬਾਈ ਜੀ।
ਤਾਂ ਨਹੀਂ ਬਾਈ, ਪਤਾ ਕੀ ਆ ਬਾਈ, ਹੌਲੀ ਹੌਲੀ ਹਾਥੀ ਵਾਲੀ ਚਾਲ ਚੱਲਦੇ ਰਹੇ ਤਾਂ ਬਹੁਤ ਕੁਝ ਬਣ ਗਿਆ। ਕਿਉਂ ਬਾਈ ਮਿਰਜ਼ਾ?
ਹਾਂ, ਇਹ ਗੱਲ ਹੈ, ਇਹ ਗੱਲ ਹੈ।
ਹਾਂ ਮਹਾਰਾਜ, ਇਹ ਗੱਲ ਮੈਂ ਸੋਚਦਾ ਹੁੰਦਾ ਕਈ ਵਾਰੀ, ਹੌਲੀ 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 ਸੈਟਿੰਗ ਕਰ ਲਈ।
ਹੌਲੀ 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 ਸੈਟਿੰਗ ਬਸ ਆ ਗਈ।
ਤੇ ਬਾਕੀ ਤੁਹਾਨੂੰ ਅੱਜ ਘਰੇ ਗੁਰੀ ਭਾਬੀ ਨਾਲ ਵੀ ਮਿਲਾ ਮਿਲਾਵਾਂਗੇ ਸਾਰੇ ਯਾਰ।
ਲੈ ਕੇ ਜਾਂਦੇ ਆ
ਅੱਜ ਮੈਂ ਤੁਹਾਨੂੰ ਮੈਂ ਕਹਿਣਾ ਚੱਕਦਾ ਹੀ ਫੱਟੇ, ਅੱਜ ਤੁਹਾਡਾ ਦਿਲ ਖੁਸ਼ ਕਰਕੇ ਲਿਜਾਊਂਗਾ, ਦੇਖਦੇ ਜਾਓ, ਬਸ ਜੁੜੇ ਰਹੋ।
ਪੱਟੇ ਸਾਰੇ ਓਕੇ ਕਰਦੇ ਆ, ਮਿਲਦੇ ਆ ਕਿ ਸਾਡੀਆਂ ਚੀਜ਼ਾਂ।
ਆ ਜਾਓ ਜੀ। ਲਓ ਜੀ ਦੋਸਤੋ, ਪਹੁੰਚ ਗਏ ਚੰਡੀਗੜ੍ਹ ਤੇ ਬਾਈ ਸੈਕਟਰ, ਵੀਹ ਸੈਕਟਰ ਸੌਰੀ। ਤੇ ਚਲੋ ਬਾਈ ਮਿਰਜ਼ਾ, ਦਵਾ ਦਿਓ ਫਿਰ ਬੁਲਬੁਲ ਦਾ ਬੱਚਾ।
ਆ ਜਾਓ ਦੇਖੀਏ ਕਿ ਕੀ ਆ। ਪਹਿਲਾਂ ਵੀ ਖੁੰਝੇ 'ਚ ਸੀ ਦੁਕਾਨ ਇਹਨਾਂ ਦੀ।
ਬਾਈ ਉਹੀ ਦੁਕਾਨ ਆ ਸੇਮ ਹੀ, ਹਾਂ, ਜਿੱਥੋਂ ਆਪਾਂ ਪਹਿਲਾਂ ਲੈ ਕੇ ਗਏ ਸੀ।
ਆਪਾਂ ਪ੍ਰਿੰਟਰ ਦੇਖ ਕੇ ਜਾਣਾ ਇੱਥੇ।
ਪ੍ਰਿੰਟਰ ਲੈਣਾ ਆਪਾਂ?
ਉਹ ਮੈਂ ਲੈਣਾ ਇਹਦੇ ਲਈ ਕੈਫੇ ਲਈ ਛੋਟਾ ਜਿਹਾ ਉਹ ਲਿਖਿਆ ਪ੍ਰਿੰਟਰ।
ਹਾਂ ਦੇਖੋ ਫਿਰ। ਹਾਂ ਪ੍ਰਿੰਟਰ ਬਾਈ ਮੈਂ ਵੀ ਦੇਖੂੰਗਾ ਇੱਕ ਫਤਿਹ ਉਹਨਾਂ ਵਾਸਤੇ ਨਾ, ਉਹ ਦੁਬਾਰਾ ਦੁਬਾਰਾ ਰੋਜ਼ ਸਕੂਲ ਵਾਲੇ ਕਹਿੰਦੇ ਨੇ। ਹਾਂ, ਪੌੜੀਆਂ ਚੜ੍ਹ ਕੇ ਇਹੀ ਇਹਨਾਂ ਦਾ ਉਹ ਆ ਸੈਟਅਪ ਜਿਹਾ।
ਉਹ ਪਤਾ ਲੱਗੀ ਬੜੇ ਟਾਈਮ ਬਾਅਦ ਆਇਆ ਮੈਂ,
ਬੜੇ ਟਾਈਮ ਬਾਅਦ ਮੈਨੂੰ ਲੱਗਦਾ ਆਪਾਂ ਨੂੰ ਹੋ ਗਏ ਬਾਈ ਰਾਉਂਡ ਅਬਾਊਟ ਸਾਢੇ ਤਿੰਨ ਚਾਰ ਸਾਲ ਆਇਆ ਨੂੰ, ਤਿੰਨ ਚਾਰ ਸਾਲ ਬਾਅਦ ਆਇਆ।
ਤਿੰਨ ਚਾਰ ਸਾਲ ਬਾਅਦ ਆਇਆ।
ਆਜੋ ਬਾਬੇ, ਤੁਹਾਨੂੰ ਦਿਖਾਉਣੇ ਇੱਥੇ ਐਪਲ ਦੇ ਕੰਪਿਊਟਰਾਂ ਦਾ ਖਜ਼ਾਨਾ ਇਹ। ਲਓ ਜੀ, ਇੱਥੇ ਸਾਰੇ ਲੈਪਟਾਪ ਸਾਰੇ ਐਪਲ ਹੀ ਹੈ, ਐਪਲ ਹੀ ਐਪਲ ਭਰਿਆ ਪਿਆ,
ਪ੍ਰਮੋਦ ਨੇ ਕਿੱਥੇ
ਦੇਖ ਸਕਦੇ ਹੋ।
ਐਪਲ ਲੈਣਾ
ਦੇਖੋ ਜੀ, ਬਸ ਇੱਥੇ ਸਾਰਾ ਐਪਲ ਹੀ ਐਪਲ ਹੀ ਆ। ਬਾਕੀ ਮੈਂ ਤੁਹਾਨੂੰ ਇੱਥੇ ਸਾਰਾ ਇਹਨਾਂ ਦਾ ਕੰਟੈਕਟ ਨੰਬਰ ਵੀ ਸ਼ੇਅਰ ਕਰ ਦੂੰਗਾ।
ਪ੍ਰਿੰਟਰ ਵੀ ਹੁੰਦਾ
ਦੋ ਦੁਕਾਨ ਛੋੜ ਕੇ।
ਤੇ ਪਹਿਲਾਂ ਮੈਂ ਆਪਦੇ ਵਾਸਤੇ ਦੇਖ ਲਾਂ ਕੁਛ, ਠੀਕ ਹੈ, ਵਧੀਆ ਜਿਹਾ, ਤੇ ਬਸ ਬਾਕੀ ਦੇਖ ਲਈਏ, ਠੀਕ ਹੈ।
ਕਰਦੇ ਯਾਰ ਪੈਕ।
ਹਾਂਜੀ ਮਿਰਜ਼ਾ ਬਾਈ, ਹੈਂ ਤਾਂ ਬਸ ਪਾਰਟੀ ਹੋ ਗਈ ਤੁਹਾਡੇ ਕੰਨੀ।
ਵਧਾਈਆਂ ਹੋ ਗਈਆਂ ਜੀ ਸ਼ੈਲੀ ਵੀਰੇ। ਲੈ ਲਿਆ ਫਿਰ ਗੱਡ ਤਾਂ ਤੁਸੀਂ ਝੰਡਾ ਹੈ ਫਿਰ। ਲਾ ਤਾਂ ਦੋ ਲੱਖ ਪੰਤਾਲੀ ਹਜ਼ਾਰ ਰੁਪਇਆ।
ਮੈਂ ਕਹਿਣਾ ਤੁਹਾਡੇ ਸਿਰ ਤੇ ਹੀ ਆ ਸਾਰਾ ਕੁਛ,
ਨਹੀਂ ਨਹੀਂ ਭਰਾਵਾ, ਬਹੁਤ ਸੋਹਣਾ ਲੈ ਲਿਆ, ਵੱਡਾ ਹੀ ਬੜਾ।
ਵੱਡੇ ਹੀ ਵਾਲਾ। ਹਾਂ ਸੱਤੇ, ਵਧਾਈਆਂ ਤੈਨੂੰ।
ਸਾਡੇ ਜ਼ਮਾਨੇ 'ਚ ਹਾਰਮੋਨੀਅਮ ਹੁੰਦੇ ਸੀ।
ਤੁਹਾਡੇ ਜ਼ਮਾਨੇ 'ਚ ਹਾਰਮੋਨੀਅਮ ਹੁੰਦੇ ਤੇ ਤੁਸੀਂ ਮਖੌਲ ਕਰਦੇ ਹੋ।
ਲੈ ਲਿਆ ਪੰਜ ਹਜ਼ਾਰ ਵੱਧ ਦੇ ਕੇ ਲੈ ਲਓ।
ਲਓ ਵੀ ਬਾਬੇ, ਉਹ ਪਾਰਟੀ ਹੋ ਗਈ, ਆਪਾਂ ਨੇ ਲੈ ਲਿਆ ਮੈਕਬੁੱਕ ਨਵਾਂ। ਸੋ ਸਾਰੇ ਜਾਣੇ ਕਰੋ ਕਮੈਂਟਾਂ 'ਚ ਮੁਬਾਰਕਾਂ। ਸੋ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰੇ ਸਾਰੇ ਭਰਾ ਹੀ ਤਰੱਕੀਆਂ ਕਰੋ। ਤੇ ਬਸ ਲੈ ਕੇ ਤੁਹਾਨੂੰ ਬਾਹਰ ਨਿਕਲਦੇ, ਇੱਥੇ ਥੋੜ੍ਹੀ ਆਵਾਜ਼ ਘੱਟ ਆਊ, ਠੀਕ ਹੈ ਜੀ। ਆਜੋ ਜੁੜੇ ਰਹੋ।
ਅਰਜਨ
ਲਓ ਜੀ ਸੱਜਣੋ, ਵਾਹਿਗੁਰੂ ਦੀ ਕਿਰਪਾ ਨਾਲ ਹੋ ਗਈ ਪਾਰਟੀ। ਵਾਹਿਗੁਰੂ ਸਾਰੇ ਦੋਸਤਾਂ ਮਿੱਤਰਾਂ ਦੀਆਂ ਐਂ ਖੁਆਇਸ਼ਾਂ ਪੂਰੀਆਂ ਕਰਦਾ ਰਹੇ। ਤੇ ਬਸ ਹੁਣ ਤੁਸੀਂ ਸਪੋਰਟ ਬਣਾਈ ਰੱਖਿਓ ਤੇ ਆਪਾਂ ਐਂ ਕੰਮ ਖਿੱਚ ਕੇ ਰੱਖੀਏ। ਮਿਰਜ਼ਾ ਬਾਈ ਵੇਟ ਕਰੀ ਜਾਂਦਾ। ਤੇ ਚਲੋ ਮਿਰਜ਼ਾ ਬਾਈ, ਉਹ ਖੁੱਲੀ ਰਹਿ ਗਈ ਤੀ, ਚੱਲ ਸਾਰਾ ਚੰਡੀਗੜ੍ਹ ਆਪਣਾ ਹੀ ਆ। ਤੇ ਲਓ ਮਿਰਜ਼ਾ ਬਾਈ, ਪਾਰਟੀ ਹੋ ਗਈ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਮਹਾਰਾਜ ਸੁੱਖ ਰੱਖੇ।
ਆ ਕੇ ਵਧਾਈਆਂ ਹੋ ਗਈਆਂ ਸ਼ੈਲੀ ਤੁਹਾਨੂੰ ਹੋ ਗਈ ਵੀਰੇ, ਬਹੁਤ ਬਹੁਤ ਮੁਬਾਰਕਾਂ ਸ਼ੈਲੀ ਜੀ ਨੂੰ ਡਾਕਟਰ ਮੈਕ ਦੀਆਂ। ਅੱਜ ਢਾਈ ਲੱਖ ਲਾ ਛੱਡਿਆ ਜੇ, ਟਲੇ ਨਹੀਂ।
ਲਾ ਛੱਡਿਆ ਜੇ, ਟਲੇ ਨਹੀਂ ਆਪਾਂ ਯੂੰ ਕਦੇ ਕੀਤਾ ਹੀ ਨਹੀਂ।
ਚਲੋ ਫਿਰ ਪਾਰਟੀਆਂ ਹੁਣ ਕਰੀਏਗਾ ਅੱਜ।
ਚਲੋ ਜੀ, ਚਲੋ ਪਾਰਟੀ ਹੁਣੀ ਕਰ ਦਿੰਦੇ ਆ ਤੁਹਾਨੂੰ। ਲਓ ਜੀ, ਲੈਪਟਾਪ ਆਪਾਂ ਆਪਣੇ ਵਾਲਾ ਲੈ ਲਿਆ ਤੇ ਮਿਰਜ਼ਾ ਬਾਈ ਨੇ ਹੁਣ ਕੈਫੇ ਵਾਸਤੇ ਲੈਣਾ ਪ੍ਰਿੰਟਰ। ਮਿਰਜ਼ਾ ਬਾਈ, ਇਹ ਆਪਾਂ ਕੈਫੇ ਵਾਸਤੇ ਦੇਖ ਰਹੇ ਹਾਂ, ਕੈਫੇ ਵਾਸਤੇ ਦੇਖ ਰਹੇ ਨੇ ਮਿਰਜ਼ਾ ਬਾਈ, ਤੇ ਕੈਫੇ 'ਚ ਰੱਖਣੀ ਇਹ।
एक ये
एक रबटेक कितने कितने के हैं?
रैपटेक, हाँ जी, दोनों की वारंटी एक साल है।
ਕਿਹੜੀ ਕੰਪਨੀ ਦਾ ਇਹ?
एक साल वारंटी होती है दोनों की।
दोनों की एक एक साल। कितने कितने रुपए में?
ਇੱਕ ਇੱਕ ਸਾਲ ਦੀ ਗਾਰੰਟੀ ਆ ਕਹਿੰਦੇ ਇਹ ਬਾਬੇ। ਉਹ ਚੰਡੀਗੜ੍ਹ ਵੀਹ ਵੀਹ ਸੀ ਸੈਕਟਰ 'ਚ ਆ ਇਹ। ਇੱਥੇ ਮਾਰਕੀਟ 'ਚ ਨਾ ਰੇਟ ਦਾ ਬਹੁਤ ਫਰਕ ਆ, ਬਾਕੀ ਚੀਜ਼ਾਂ ਵੀ ਘੈਂਟ ਮਿਲਦੀਆਂ ਨੇ।
कलरफुल है या black and white?
Black and white,
Black and white होता है।
ਮੈਂ ਪਹਿਲਾਂ ਵੀ ਇੱਥੋਂ ਮਤਲਬ ਕਈ ਵਾਰੀ ਸ਼ਾਪਿੰਗ ਕੀਤੀ ਆ, ਇੱਥੇ ਰੇਟ ਦਾ ਬਹੁਤ ਫਰਕ ਰਹਿੰਦਾ।
जैसा हम देंगे वही निकलेगा।
रोल होता है, मतलब नॉर्मल जैसे प्रिंट ऊपर होती है।
ਬਾਕੀ ਮੈਂ ਵੀ ਇੱਕ ਲੈ ਕੇ ਜਾਣਾ ਪ੍ਰਿੰਟਰ ਘਰ ਵਾਸਤੇ, ਤੇ ਮੈਂ ਸੋਚਦਾ ਮੈਂ ਅੱਜ ਹੀ ਲੈ ਜਾ, ਮੈਂ ਦੇਖੂੰਗਾ।
कितने का ये? एच पी वगैरह किसी और बड़ी कंपनी का नहीं है?
नहीं, एच पी और नहीं, फिर टी वी एस का आता है।
ਮਿਰਜ਼ਾ ਬਾਈ, ਇੱਕ ਘਰੇ ਘਰੇ ਆਪਣੇ ਰੱਖਣ ਵਾਸਤੇ ਵੀ ਪੁੱਛੋ ਇਹਨਾਂ ਨੂੰ, ਜਿਹੜਾ ਬੱਚਿਆਂ ਦੇ ਸਮਾਨ ਕੱਢਣ ਨੂੰ ਉਹ।
ਉਹ ਕਾਪੀ, ਉਹ ਤਾਂ ਦੂਜਾ ਪ੍ਰਿੰਟਰ ਨਾਰਮਲ।
ਹਾਂਜੀ ਹਾਂਜੀ ਹਾਂਜੀ।
और रैपटेक तो।
ਲੈ ਮਿਰਜ਼ਾ ਬਾਈ, ਅੱਜ ਤਾਂ ਬਸ ਤੂਤੀ ਬੋਲ ਗਈ, ਪੂਰਾ ਸਰੀਰ ਪੈ ਪੈ ਕਰਦਾ ਹੈ।
ਥੱਕ ਗਿਆ ਅੱਜ ਸਵੇਰ ਦੇ,
ਮੈਂ ਕਹਿਣਾ ਤੁਹਾਡਾ ਰੋਜ਼ ਦੀ ਸਕੈਜੂਅਲ ਇਹੀ ਆ ਨਾ, ਸਵੇਰ ਤੋਂ ਸ਼ਾਮ ਤੱਕ ਇਹੀ ਆ।
ਸਵੇਰ ਤੋਂ ਲੈ ਕੇ ਸ਼ਾਮ ਤੱਕ। ਚਿਕਨ ਰੈਪ ਕਰ ਦਿਓ ਮੈਂ ਮੈਨੂੰ ਤਾਂ।
ਮੈਂ ਤਾਂ ਅੱਜ ਇੱਕ ਪਹਿਲੇ ਇੱਕ ਦਿਨ ਚ ਹੀ ਚੰਡੀਗੜ੍ਹ ਦੀ ਭੱਜ ਦੌੜ ਨੇ ਬਾਬੇ ਇੱਕ ਐਂ ਕਰਤਾ ਬਸ।
ਟਿੱਕਾ ਸਰ ਤੁਸੀਂ ਦੱਸੋ ਜੀ।
ਤੇ ਬਸ ਜੋ ਤੁਸੀਂ ਖਾਓਗੇ ਉਹੀ ਖਾ ਲਿਓ।
ਚਿਕਨ ਨਹੀਂ, ਅਲੱਗ-ਅਲੱਗ ਚੀਜ਼ਾਂ ਖਾਣੇ ਆ।
ਹਾਂ
ਇੱਕ ਚਿਕਨ ਬਰਗਰ ਕਰ ਦਿਓ,
ਬਸ ਕਰਾ ਲਓ। ਹਾਂ ਹਾਂ, ਤੇ ਬਸ ਆਰਡਰ ਕਰ ਦਈਏ ਤੇ ਫਿਰ ਖਾ ਪੀ ਕੇ ਕੁਛ ਕਰਦੇ ਆ ਯਾਰ ਗੱਲਾਂ, ਪਹਿਲਾਂ ਕੁਛ ਖਾ ਲਈਏ।
ਚਿਕਨ ਡਬਲ ਡੈਕਰ ਕਰ ਦਿਓ। ਉਹ ਵੱਡਾ ਸਾਰਾ ਹੁੰਦਾ ਨਾ, ਪਰ ਉਹ ਫਿਰ ਉਹ ਨਹੀਂ ਕਰਨਾ।
ਲਓ ਜੀ, ਖਾਣਾ ਪੀਣਾ ਹੋ ਗਿਆ ਪੂਰਾ ਤੇ ਚਲੋ ਮਿਰਜ਼ੇ ਬਾਈ ਹੁਣ ਫਿਰ ਘਰੇ ਚੱਲੀਏ ਤੇ ਗੁਰੀ ਭਾਬੀ ਉਹਨਾਂ ਨੂੰ ਮਿਲ ਕੇ ਕਰਕੇ ਦਰਸ਼ਨ ਫਿਰ ਚੱਲੀਏ। ਚਲੋ ਕਰਾਂ ਕੱਢੋ ਗੱਡੀ। ਅੱਜ ਤਾਂ ਮਿਰਜ਼ੇ ਬਾਈ ਨੇ ਚੰਡੀਗੜ੍ਹ, ਲਾਂਡਰਾਂ, ਮੋਹਾਲੀ ਸਾਰੇ ਇਕੱਠੇ ਕਰਤੇ।
ਬੈਠੋ ਅੱਗੇ। ਨਾ ਨਾ, ਸਵਾਦ ਨਾਲ ਬੈਠਾਂਗੇ ਆਪਾਂ।
ਬੈਠੋ ਬੈਠੋ ਤੁਸੀਂ ਬੈਠੋ। ਅੱਛਾ ਸਵਾਦ, ਠੀਕ ਹੈ।